ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਾ ਪੱਤਰ ਵੀ ਪੜਿਆ ਹੈ ਕਿ ਪਹਿਲਾਂ ਇਹਨੂੰ ਰੈਡ ਕਾਰਨਰ ਜਾਰੀ ਕੀਤਾ ਸੀ ਇਹਦਾ ਤੇ ਉਸ ਤੋਂ ਬਾਅਦ ਉਹਨਾਂ ਨੇ ਅਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰ ਉਹਨੂੰ ਮੈਂ ਤਾਂ ਇਹੀ ਉਮੀਦ ਕਰਦਾ ਸਰਕਾਰ ਤੋਂ ਵੀ ਜੇਕਰ ਤੋਂ ਖਦ ਗਿਆ ਤਾਂ ਇਹਨੂੰ ਇਹਦੀ ਐਕਸਟਰੈਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾਮ ਤਾਂ ਤੂੰ ਬਸਲਾ ਹੱਲ ਦੀ ਹੋਣਾ ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਬਾਸੀ ਹੁੰਦੀ ਹੈ ਫੇਰ ਹੀ ਕਿਸ ਦਾ ਕੁਛ ਨਾ ਕੁਛ ਫੂਸਰ ਬਣ ਸਕਦਾ ਹੈ ਕਿ ਦੇ ਕੇ ਤਾਂ ਕੱਲੇ ਸਰਟੀਫਿਕੇਟ ਮੇ ਜਾਰੀ ਕੀਤੇ ਜਾਣ ਮੇਰੀ ਸਰਕਾਰ ਨੂੰ ਬੇਨਤੀ ਹੈ ਇਥੇ ਜ਼ਰੂਰ ਕੋਈ ਨਾ ਕੋਈ ਪੂਸਤਾ ਕਾਰਵਾਈ ਕਰਕੇ ਇਹਨੂੰ ਵਾਪਸ ਇੰਡੀਆ ਲੈਂਦਾ ਜਾਵੇ ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾਦਮਦਿਆਂਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਹੁਣ ਲੱਗਦਾ ਕੁਛ ਹੋਏ ਦੇ ਤਰੂਫ ਤੇ ਕਰਕੇ ਤਾਂ ਬੇਟਾ ਬੇਪਰੋਸ ਦੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਅਸੀਂ ਹਰੂ ਫੜ ਲਿਆਗੇ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਦੀ ਵਧਾਇਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿ ਹੋ ਜਾਂਦੇ ਆ ਵੀ ਕੀ ਪਤਾ ਇਹ ਕੱਲੇ ਇਲਾਕੇ ਦੀ ਨਾ ਰਹਿ ਜਾਣ ਕੁਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਇਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹੇਗਾ ਕਿ ਇਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਤਾਂ ਇਹਦੇ ਚ ਹੋਰ ਕੂਪ ਕਾਮੇ ਜਾਂ ਤਾਂ ਐਸੀ ਕਰਕੇ ਗੌਰਮੇ ਦੀ ਮਜਬੂਰੀ ਵਰੀ ਪਈ ਹੈ ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ ਚਲੋ ਵੈਗਰੂ ਭੱਲੇ ਕਰੂਗਾ ਕਰਦੇ ਕਰਿਆ ਵਧੀਆ ਗੱਲ ਹੈ ਹੋਮ ਮਿਨਿਸਟਰੀ ਵੱਲੋਂ ਮੈਂ ਉਹਦਾ ਨਾ ਪੱਤਰ ਵੀ ਪੜਿਆ ਹੈ ਕਿ ਪਹਿਲਾਂ ਇਹਨੂੰ ਰੈਡ ਕਾਰਨਰ ਜਾਰੀ ਕੀਤਾ ਸੀ ਇਹਦਾ ਤੇ ਉਸ ਤੋਂ ਬਾਅਦ ਉਨਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਪਰੋਂ ਉਹ ਤਾਂ ਇਹੀ ਉਮੀਦ ਕਰਦਾ ਸਰਕਾਰ ਤੋਂ ਵੀ ਨਿਕਰ ਤੋਂ ਕੱਢ ਜਾਤਾ ਇਹਨੂੰ ਇਹ ਜੀ ਐਕਸਟਰੈਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਨਹੀਂ ਕੱਲੇ ਸਰਟੀਫਿਕੇਟ ਦੇ ਨਾ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ ਕਿਉਂਕਿ ਕੇਸ ਤਾਂ ਮੁੱਖ ਦੋਸ਼ੀ ਹੈ ਜੇ ਇਹਦੀ ਇੰਡੀਆ ਬਾਸੀ ਹੁੰਦੀ ਹੈ ਫੇਰ ਹੀ ਕੇਸ ਦਾ ਕੁਝ ਨਾ ਕੁਝ ਫੁੱਸਰ ਬਣ ਸਕਦਾ ਕਿ ਜੇ ਕੇ ਤਾਂ ਕੱਲੇ ਸਰਟੀਫਿਕੇਟ ਨਾਲ ਜਾਰੀ ਕੀਤੇ ਜਾਣ ਮੇਰੀ ਸਰਕਾਰ ਨੂੰ ਬੇਨਤੀ ਹੈ ਇੱਥੇ ਜੇ ਕੋਈ ਨਾ ਕੋਈ ਪੁਸ਼ਤਾ ਕਾਰਵਾਈ ਕਰਕੇ ਇਹਨੂੰ ਬਾਅਦਸ ਵਿੱਚ ਇੰਡੀਆ ਲਿਆਂਦਾ ਜਾਵੇ। ਕੀ ਲੱਗਦਾ ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਬੋਲਡੀ ਬਰਾਦ ਨੂੰ ਲਿਆਂਦਾ ਜਾਏਗਾ ਤਾਂ ਹੁਣ ਇੱਕ ਅੱਤਵਾਦੀ ਵਾਸਤੇ ਇਹ ਲੱਗਦਾ ਕੁਝ ਹੋ ਜੇ ਦੇ ਤਰੂ ਤੇ ਕਰਕੇ ਤਾਂ ਬੇਟਾ ਬੇਭਰੋਸਗੀ ਜਿਹੜੀ ਗੱਲ ਹੈ ਹੁਣ ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਅਸੀਂ ਉਹ ਫੜ ਲਿਆ ਕਿ ਜਲਦੀ ਇੰਡੀਆ ਲੈ ਕੇ ਆਵਾਂਗੇ ਪਰੰਤੂ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅਗੇ ਰਿਵਰਿਆ ਗਿਆ ਉਸ ਮਾਮਲੇ ਦੇ ਵਿੱਚ ਤਾਂ ਪਰ ਇਸੇ ਕਰਕੇ ਨਿਰਾਸ਼ ਕਿ ਹੋ ਜਾਂਦੇ ਆ ਵੀ ਕੀ ਪਤਾ ਇਹ ਕੱਲੇ ਐਲਾਨ ਹੀ ਨਾ ਰਹਿ ਜਾਣ ਕੋਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਦੀ ਹੁੰਦੀ ਹੈ ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਾ ਬਣ ਗਿਆ ਹੈ ਕੱਲੇ ਗੈਂਗਸਟਰਾਂ ਦੀ ਕੰਮ ਨਹੀਂ ਰਹੇਗਾ ਜੇ ਕੱਲੇ ਗੈਂਗਸਟਰ ਹੁੰਦੇ ਤਾਂ ਉਹਨੂੰ ਹੋ ਜਾਣਾ ਸੀ ਤਾਂ ਇਹਦੇ ਚ ਹੋਰ ਕੁ ਬਕਵਾਵੇ ਜਾਂ ਤਾਂ ਇਸੇ ਕਰਕੇ ਗੌਰਮੈਂਟ ਦੀ ਮਜਬੂਰੀ ਬਣੀ ਪਈ ਹੈ ਉਧਰ ਨੂੰ ਚੋਣਾਂ ਨਹੀਂ ਚਾਹੁੰਦੇ ਸ਼ਾਇਦ ਚਲੋ ਵੈਗਰੂ ਭੱਲੇ ਕਰੂਗਾ ਕਰਦੇ ਕਰੇ ਤਾਂ ਉਹਨਾਂਗੇ ਰਸਤੇ